ਕਿੰਦਾ ਹੁਣ ਤੂੰ ਮੈਨੂੰ ਮਿਲੀ ਨਾ ਤੇਰੇ ਤੋਂ ਬੜਾ ਕੁਝ ਮਿਲ ਗਿਆ ਹੁਣ ਤੂੰ ਮੈਨੂੰ ਮਿਲੀ ਨਾ ਤੇਰੇ ਤੋਂ ਬੜਾ ਕੁਝ ਮਿਲ ਗਿਆ ਸ਼ੁਕਰ ਹੈ ਜਾਨ ਬਚ ਗਈ ਕੱਲਾ ਦਿਲ ਗਿਆ ਲਪਕ ਪੀੜਾ ਬੁੱਖ ਭਰੀ ਜਾਂਦਾ ਕੁਝ ਇੱਕ ਖਾਸ ਨਿਸ਼ਾਨੀਆਂ ਨੇ ਬਹਿ ਕੇ ਜਦ ਮੈਂ ਵਰਕੇ ਫੁੱਲੇ ਲੱਭੀਆਂ ਕਦਮਾਂ ਮੰਨੀਆਂ ਜਿੰਨੇ ਪਹਿਲੀ ਨਜ਼ਰ ਹੀ ਲੁੱਟਿਆ ਸੀ ਨਾ ਖਿਆਲਾਂ ਚ ਉਹ ਤਿਲ ਗਿਆ ਹੁਣ ਤੂੰ ਮੈਨੂੰ ਮਿਲੀ ਨਾ ਤੇਰੇ ਤੋਂ ਬੜਾ ਕੁਝ ਜੀਨਾ ਬੱਚਿਆਂ ਨੂੰ ਵੀ ਆ ਤੇ ਆਪ ਖੁਦ ਵੀ ਆਤਪਾਏ ਕਿ ਇੰਟਰਨੈਟ ਥਾਸਟ ਇੰਟਰਨੈਟ ਵਰਕਰ ਕੋਈ ਸਿੱਖੇ ਚਾਹ ਇੱਕ ਦਿਨ ਲਈ ਇੰਟਰਨੈਟ ਬੰਦ ਕਰਦੋ ਹਫਤੇ ਛੋਲੇ ਛੋਲੇ ਆਸਾ ਕਿਉਂਕਿ ਇੰਟਰਨੈਟ ਤਾਂ ਸਾਡੇ ਹੁਣ ਸਮਾਜ ਨੂੰ ਖੋਖਲਾ ਕਰ ਰਿਹਾ ਆ ਆਪਾਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ ਰਿਐਲਿਟੀ ਤੋਂ ਮੇਰੀ ਇਹੀ ਸੁਜੈਸ਼ਨ ਆ ਵੀ ਬੱਚਿਆਂ ਨੂੰ ਜਿੰਨਾ ਦੂਰ ਕਰ ਸਕਦੇ ਆ ਇਹਨਾਂ ਚੀਜ਼ਾਂ ਤੋਂ ਕਿਤਾਬਾਂ ਵੱਲ ਲੋੜ ਆਪਾਂ ਉਸ ਸਮਾਂ ਲਈਏ ਕਿ ਕਿਤਾਬਾਂ ਨੂੰ ਆਪਣਾ ਦੋਸਤ ਬਣਾਈਏ ਸਿਆਣੇ ਕਹਿੰਦੇ ਨੇ ਕਿ ਥੋ 300 ਮਾੜੇ ਦੋਸਤਾਂ ਨਾਲ ਇੱਕ ਕਿਤਾਬ ਚੰਗੀ ਦੋਸਤ ਹੋ ਸਕਦੀ ਆ ਕਿਉਂਕਿ ਉਸ ਕਿਤਾਬ ਤੋਂ ਤੁਹਾਨੂੰ ਬਹੁਤ ਕੁਝ ਲੱਗਦਾ ਜੋ ਜ਼ਿੰਦਗੀ 'ਚ ਇਤਨਾ ਗਹਿਦੇ ਕੰਮ ਜ਼ਰੂਰ ਹੋਗਾ ਮੈਂ ਇਹ ਸਮਝਦਾ ਵੀ ਜੇ ਕਿਸੇ ਬੰਦਾ ਮਾਨਸਿਕਤਾ ਤੇ ਪ੍ਰੇਸ਼ਾਨਾ ਹੋ ਦੁਨੀਆ ਦਾ ਕੋਈ ਡਾਕਟਰ ਨੂੰ ਮਾਨਸਿਕ ਰੋਗ ਦਾ ਦੂਰ ਨਹੀਂ ਕਰ ਸਕਦਾ ਸਿਰਫ ਕੰਮ ਇਹ ਚ ਹਰ ਰੰਗ ਵੀ ਮਿਲਦਾ ਤੁਹਾਨੂੰ ਇੱਥੇ ਮੁਹੱਬਤ ਦੀ ਗੱਲ ਵੀ ਹੈ ਸਿਆਸਤ ਦੀ ਗੱਲ ਵੀ ਹੈ ਬੇਰੁਜ਼ਗਾਰੀ ਦੀ ਗੱਲ ਵੀ ਹੈ ਧੀਆਂ ਦੀ ਗੱਲ ਹੈ ਅਸਲ ਜਿਹੜੀ ਆਪਾਂ ਜ਼ਹਿਰ ਪਾ ਰਹੇ ਹਾਂ ਮੈਂ ਕੋਸ਼ਿਸ਼ ਕੀਤੀ ਹੈ ਵੀ ਹਰ ਵਿਸ਼ਾ ਪੁਸਤਕ ਦੇ ਵਿੱਚ ਸ਼ੋਹਿਆ ਲੈ ਹਲੋ ਮਾਸਟਰ ਸਸ਼ਿਕਰ ਆਦਾਬ ਦੋਸਤੋ ਮੈਂ ਤੁਹਾਡਾ ਦੋਸਤ ਹਰਦੀਪ ਦੁਆ ਤੁਸੀਂ ਦੇਖ ਰਹੇ ਹੋ Pro Plus ਚੈਨਲ ਸੋ ਦੋਸਤੋ ਇਸ ਸਮੇਂ ਅਕੇ ਲੁਧਿਆਣਾ ਸ਼ਾਇਦ ਦੇ ਪੰਜਾਬੀ ਭਵਨ ਦਾ ਜਿੱਤੇ ਕੀ ਬਹੁਤ ਹੀ ਖੂਬਸੂਰਤ ਜਿਹੜੀ ਕਿਤਾਬ ਹੈ ਰਿਲੀਜ਼ ਕੀਤੀ ਗਈ ਹੈ ਹੋਂ ਤੋਂ ਮੈਨੂੰ ਮਿਲੀ ਨਾ ਤੁਹਾਨੂੰ ਦੱਸਦਾ ਇਸ ਮੌਕੇ ਤੇ ਪੰਜਾਬੀ ਸਿਨੇਮਾ ਦੇ ਬਹੁਤ ਸਾਰੇ ਅਦਾਕਾਰ ਜਿਹੜੇ ਮੋਕ ਨੂੰ ਪ੍ਰਸਤਿਤ ਨੇ ਅਸਿਸਟੈਂਟ ਕਮਿਸ਼ਨਰ ਜੋਨ ਸਿੱਦੇ ਉਪਸਥਿਤ ਹੈਗੇ ਨੇ ਇਹਨਾਂ ਸਾਰਿਆਂ ਦਾ ਕਿਤਾਬ ਤੇ ਬਾਰੇ ਕੀ ਕਹਿਣਾ ਆਉਤੋਂ ਦਿਖਾਣੇ ਇੱਕ ਖਾਸ ਰਪਾਰਟ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ ਮੈਂ ਥੈਂਕਸ ਕਰਦਾ ਏ ਕਾਸ ਫਾਊਂਡੇਸ਼ਨ ਲੁਧਿਆਣਾ ਤੇ ਉਹਨਾਂ ਦੇ ਪ੍ਰਧਾਨ ਨਰਿੰਦਰ ਚੌਧਰੀ ਜੀ ਜੋ ਇੱਥੇ ਦੇ ਕਾਉਂਸਲਰ ਵੀ ਨੇ ਜਿਨ੍ਹਾਂ ਨੇ ਉਪਰਾਲਾ ਕੀਤਾ ਔਰ ਬਹੁਤ-ਬਹੁਤ ਮੁਬਾਰਕਾਂ ਸੋਹਣੀ ਠੱਲੇਵਾਲ ਜੀ ਨੂੰ ਜਿਨ੍ਹਾਂ ਦੀ ਪਲੇਠੀ ਪੁਸਤਕ ਹੈ ਬਹੁਤ ਹੀ ਸੋਹਣੀ ਪੁਸਤ ਔਰ ਜਦੋਂ ਸੋਨੀ ਜੀ ਮੈਨੂੰ ਪਹਿਲੀ ਵਾਰ ਮਿਲੇ ਸੀ ਤਾਂ ਐਜ਼ ਅ ਫੋਟੋਗ੍ਰਾਫਰ ਮਿਲੇ ਸੀ ਉਹ ਮੈਂ ਇੱਕ ਫਿਲਮ ਦਾ ਸ਼ੂਟ ਕਰ ਰਿਹਾ ਸੀ ਸੁਬੇਦਾਰ जोगਿੰਦਰ ਸਿੰਘ ਤਾਂ ਉਸਦੇ ਸੈੱਟ ਤੇ ਮਿਲੇ ਸੀ ਔਰ ਸਾਡੀ ਵੈਂਟੀ ਦੇ ਵਿੱਚ ਅਕਸਰ ਆ ਜਾਂਦੇ ਸੀ ਪਰ ਆ ਕੇ 1 ਵਜੇ ਇਹਨਾਂ ਨੇ ਆਪਣਾ ਖਾਣਾ ਸ਼ੁਰੂ ਕਰਨਾ ਰੋਟੀ ਖਾਣਾ ਹੁੰਦਾ ਸੀ ਸਾਡੀ ਵੈਂਟੀ ਦੇ ਵਿੱਚ ਤਾਂ ਮੈਂ ਹਮੇਸ਼ਾ ਇਹਨਾਂ ਨੂੰ ਸੋਨੀ ਨੂੰ ਪੁੱਛਦਾ ਮੈਂ ਕਿ ਸੋਨੀ ਕੀ ਗੱਲ ਵੀ ਤੂੰ ਇੱਕ ਮਿੰਟ ਨਾ ਇੱਧਰ ਨਾ ਇੱਕ ਮਿੰਟ ਇੱਧਰ ਤੂੰ ਪੂਰੇ 1 ਵਜੇ ਅੱਗੇ ਵੈਂਟੀ ਦਾ ਦਰਵਾਜ਼ਾ ਖੋਲ੍ਹਨਾ ਤੇ ਰੋਟੀ ਸਟਾਰਟ ਕਰ ਦੇਣਾ ਤੇ ਮੈਂ ਕਹਾ ਥੋੜਾ ਪਤਾ ਕੰਮ ਬਲ ਵੀ ਧਿਆਨ ਦੇਵੇ ਕਹਿੰਦਾ ਕੰਮ ਤਾਂ ਕਰੀ ਰਿਹਾ ਪਰ ਜਿਸ ਲਈ ਕੰਮ ਕਰ ਰਹੇ ਆ ਉਹ ਵੀ ਖਾਣੀ ਜ਼ਰੂਰੀ ਆ ਸੋ ਰੋਟੀ ਦੀ ਗੱਲ ਔਰ ਉਸ ਗੱਲ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਤੋਂ ਜਦੋਂ ਫਿਰ ਸੋਨੀ ਮੈਂ ਮੇਰੀ ਦੋਸਤੀ ਵਧੀ ਸੋਨੀ ਜੀ ਨਾਲ ਤਾਂ ਉਸ ਤੋਂ ਮੈਂ ਜਾਣਿਆ ਕਿ ਉਹ ਸਿਰਫ ਫੋਟੋਗ੍ਰਾਫੀ ਨਹੀਂ ਕਰਦੇ ਉਹ ਲੇਖਕ ਵੀ ਬਹੁਤ ਵਧੀਆ ਹੈ ਉਹ ਡਾਇਰੈਕਟਰ ਬਹੁਤ ਵਧੀਆ ਹੈ ਔਰ ਸਭ ਤੋਂ ਵੱਡੀ ਗੱਲ ਇਨਸਾਨ ਬਹੁਤ ਵਧੀਆ ਲੱਗਦਾ ਵੀ ਰਾਜਨੀਤੀ ਦੇ ਵਿੱਚ ਵੀ ਨਹੀਂ ਮੈਂ ਮੈਨੂੰ ਲੱਗਦਾ ਲਿਟਰੇਚਰ ਹੀ ਆ ਲਿਟਰੇਚਰ ਹੀ ਮੈਨੂੰ ਲੱਗਦਾ ਉਹ ਲਿਟਰੇਚਰ ਹੀ ਵਧੀਆ ਲਿਖਦੇ ਨੇ ਔਰ ਲਿਟਰੇਚਰ ਵੱਲ ਹੀ ਉਹਨਾਂ ਦਾ ਬਹੁਤ ਅੱਛਾ ਸਾਰਾ ਸਿਸਟਮ ਚੱਲ ਰਿਹਾ ਔਰ ਉਸ ਤੋਂ ਬਾਅਦ ਜਦੋਂ ਸੋਨੀ ਜੀ ਦੀ ਬੁੱਕ ਆਈ ਹੁਣ ਤੂੰ ਮੈਨੂੰ ਮਿਲੀ ਨਾ ਉਸ ਦੇ ਵਿੱਚ ਬਹੁਤ ਸਾਰੀ ਕਵਤਾਵਾਂ ਪਰ ਸਭ ਤੋਂ ਵਧੀਆ ਮੈਨੂੰ ਜਿਹੜੀ ਕਵਿਤਾ ਲੱਗੀ ਉਹ ਹੈ ਤਜ਼ਾਬ ਤੇ ਝਾਪ ਸੋ ਤੁਸੀਂ ਬੁੱਕ ਨੂੰ ਜ਼ਰੂਰ ਪੜ੍ਹੋ ਔਰ ਮੇਰੇ ਵੱਲੋਂ ਸੋਨੀ ਜੀ ਨੂੰ ਇੱਕ ਉਸ ਫਾਊਂਡੇਸ਼ਨ ਨੂੰ ਬਹੁਤ ਬਹੁਤ ਮੁਬਾਰਕਾਂ ਆਪਾਂ ਜੀ ਮਿਲਣੀ ਆ ਰਹੀ ਹੈ ਮੇਰੀ ਵੀ ਮੇਰੀਆਂ ਫਿਲਮਾਂ ਆ ਰਹੀ ਇੱਕ ਅਨੇਵਾ ਇੱਕ ਰੱਬਾ ਸਾਨੂੰ ਮਾਫ ਕਰੀ ਸੋ ਇਹ ਫਿਲਮਾਂ ਆ ਰਹੀਆਂ ਨੇ ਬਾਕੀ ਹੌਲੀ ਹੌਲੀ ਜੋ ਵੀ ਹੋਣਗੀਆਂ ਤੁਸੀਂ ਸਾਨੂੰ ਵਿੱਚ ਦੇਖਦੇ ਰਹੋ ਜੋ ਕੀ ਪੀੜੀ ਜਿਹੜੀ ਮੋਬਾਈਲ ਦੇ ਵਿੱਚ ਜ਼ਿਆਦਾ ਦਸ ਕੇ ਕਿਤਾਬਾਂ ਤੋਂ ਦੂਰ ਹੋ ਰਹੀ ਹੈ ਕੀ ਕਹਿਣਾ ਚਾਹੁੰਦਾ ਦੇਖੋ ਹੁਣ ਜਿਵੇਂ ਪਿੱਛੇ ਮੈਂ ਇਹ ਵੀ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਨਾ ਬੱਚਿਆਂ ਨੂੰ ਵੀ ਅਤੇ ਆਪ ਖੁਦ ਵੀ ਹੱਥ ਪਾਓ ਇੱਕ ਇੰਟਰਨੈਟ ਫਾਸਟ ਰੱਖੋ ਇੰਟਰਨੈਟ ਵਰਤ ਰੱਖੋ ਤੁਸੀਂ ਚਾਹੇ ਇੱਕ ਦਿਨ ਲਈ ਇੰਟਰਨੈਟ ਬੰਦ ਕਰ ਦਿਓ ਹਫਤੇ ਛੋਲੇ ਹੌਲੀ ਹੌਲੀ ਹੱਥ ਪਾਓ ਕਿਉਂਕਿ ਇੰਟਰਨੈਟ ਤਾਂ ਸਾਡੇ ਹਣ ਸਮਾਜ ਨੂੰ ਖੋਖਲਾ ਕਰ ਰਿਹਾ ਆ ਆਪਾਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ ਰਿਐਲਿਟੀ ਤੋਂ ਸਮਾਜ ਦੀ ਜਿਹੜੀਆਂ ਅਸਲੀਅਤੋਂ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ ਆਪਾਂ ਕਿਤਾਬਾਂ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਪੜ੍ਹਾਈ ਦਾ ਕਲਚਰ ਖਤਮ ਹੀ ਹੋ ਗਿਆ ਨਾ ਆਪਾਂ ਹੁਣ ਅਖਬਾਰ ਪੜ੍ਹਦੇ ਆ ਨਾ ਆਪਾਂ ਕਿਤਾਬਾਂ ਪੜ੍ਹਦੇ ਆ ਆਪਾਂ ਕੀ ਪੜ੍ਹਦੇ ਆ ਸਿਰਫ ਮੋਬਾਈਲ ਤੇ ਸਾਨੂੰ ਇਨਫੋਰਮੇਸ਼ਨ ਚਾਹੀਦੀ ਆ ਉਹੀ ਪੜ੍ਹਦੇ ਆ ਜਿਹਦੇ ਨਾਲ ਸਾਡੀਆਂ ਅੱਖਾਂ ਵੀ ਸਾਡੇ ਹੋਰ ਬਾਡੀ ਕਿੰਨੀ ਇਫੈਕਟ ਹੋ ਰਹੀ ਆ ਸੋ ਮੇਰੀ ਇਹੀ ਸੁਜੈਸ਼ਨ ਆ ਵੀ ਬੱਚਿਆਂ ਨੂੰ ਆਪਾਂ ਜਿੰਨਾ ਦੂਰ ਕਰ ਸਕਦੇ ਆ ਇਹਨਾਂ ਚੀਜ਼ਾਂ ਤੋਂ ਕਿਤਾਬਾਂ ਵੱਲ ਮੁੜ ਆਪਾਂ ਉਹ ਸਮਾਂ ਲਈਏ ਕਿ ਕਿਤਾਬਾਂ ਨੂੰ ਆਪਣਾ ਦੋਸਤ ਬਣਾਈਏ ਕਿਤਾਬਾਂ ਨੂੰ ਵੱਧ ਤੋਂ ਵੱਧ ਪੜ੍ਹੀਏ ਪੜ੍ਹਨਾ ਸ਼ੁਰੂ ਕਰੀਏ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਨੇ ਸਾਰਿਆਂ ਦੇ ਸੋ ਅੱਜ ਅਸੀਂ ਇੱਕ ਪੰਜਾਬੀ ਬਾਬਾ ਨੂੰ ਪਹੁੰਚੇ ਹਾਂ ਸੋਨੀ ਢੋਲੇਵਾਲ ਜੀ ਦੀ ਕਿਤਾਬ ਹੁਣ ਤੋਂ ਮੈਨੂੰ ਮਿਲੀ ਨਾ ਦੀ ਕੁੰਡਚਕਾਈ ਹੋ ਰਹੀ ਹੈ ਇੱਥੇ ਤੇ ਸੋਨੀ ਮੇਰਾ ਬਹੁਤ ਅੱਛਾ ਦੋਸਤ ਹੈ ਬੜਾ ਪਿਆਰਾ ਦੋਸਤ ਹੈ ਬਹੁਤ ਅੱਛਾ ਰਾਈਟਰ ਹੈ ਅਸੀਂ ਕਾਫੀ ਸਾਲਾਂ ਤੋਂ ਇਕੱਠੇ ਕੰਮ ਕਰ ਰਹੇ ਹਾਂ ਤੇ ਹੁਣ ਉਹਨਾਂ ਦੀ ਜਿਹੜੀ ਪਹਿਲੀ ਕਿਤਾਬ ਉਹ ਰਿਲੀਜ਼ ਕਰ ਰਹੇ ਆ ਅੱਜ ਤੇ ਜ਼ਰੂਰ ਪੜਿਓ ਕਵਿਤਾਵਾਂ ਨੇ ਸ਼ਾਇਰੀ ਆ ਇਹਦੇ ਵਿੱਚ ਤੇ ਮੈਨੂੰ ਆਸ ਹੈ ਕਿ ਤੁਹਾਨੂੰ ਜੇ ਤੁਸੀਂ ਕਵਿਤਾਵਾਂ ਪੜੋਗੇ ਤਾਂ ਤੁਹਾਨੂੰ ਬਹੁਤ ਕੁਝ ਮਿਲੂਗਾ ਉਹਨਾਂ ਵਿੱਚ ਕਿਉਂਕਿ ਉਹਨੇ ਸਮਾਜ ਬਾਰੇ ਵੀ ਗੱਲ ਕੀਤੀ ਹੈ ਵਾਤਾਵਰਨ ਬਾਰੇ ਵੀ ਗੱਲ ਕੀਤੀ ਹੈ ਤੇ ਸੋਸ਼ਲ ਮੀਡੀਆ ਬਾਰੇ ਗੱਲ ਕੀਤੀ ਹੈ ਇਹਨਾਂ ਕਿਤਾਬ ਕਵਿਤਾਵਾਂ ਦੇ ਵਿੱਚ ਤੇ ਕੋਸ਼ਿਸ਼ ਕੀਤੀ ਹੈ ਕਿ ਹਰ ਵਿਸ਼ੇ ਉੱਤੇ ਕੁਈ ਨਾ ਕੋਈ ਚੀਜ਼ ਅ ਦੇਖੀ ਜਾਵੇ ਸੋ ਖੁਦ ਵੀ ਪੜੋ ਤੇ ਕਿਤਾਬ ਅੱਗੇ ਜ਼ਰੂਰ ਰეკਮੈਂਡ ਕਰਿਓ ਕਿਉਂਕਿ ਕਿਤਾਬਾਂ ਪੜਨ ਦੀ ਜਿਹੜੀ ਹੁਣ ਆਪਣੇ ਚ ਜੋ ਕਰਦੀ ਜਾ ਰਹੀ ਹੈ ਰੁਚੀ ਸਾਨੂੰ ਵਧਾਉਣੀ ਚਾਹੀਦੀ ਆ ਬੱਚਿਆਂ ਨੂੰ ਕਿਤਾਬਾਂ ਪੜਨੀਆਂ ਬਹੁਤ ਜ਼ਰੂਰੀ ਨੇ ਮੋਬਾਈਲ ਤੋਂ ਥੋੜਾ ਜਿਆਦਾ ਦੂਰ ਰਹੀਏ ਕਿਉਂਕਿ ਮੋਬਾਈਲ ਨਾਲ ਬਿਮਾਰੀਆਂ ਬਹੁਤ ਲੱਗਦੀਆਂ ਸ਼ਾਇਦ ਕਿਤਾਬਾਂ ਨਾਲ ਨਹੀਂ ਲੱਗਦੀਆਂ ਬਸ ਕਿਤਾਬਾਂ ਨਾਲ ਕੁਝ ਨਾ ਕੁਝ ਸਾਨੂੰ ਗਿਆਨ ਹੀ ਮਿਲਦਾ ਕਿਉਂਕਿ ਸਿਆਣੇ ਕਹਿੰਦੇ ਨੇ ਇਹ ਤੋਂ ਦੀ 100 ਮਾੜੇ ਦੋਸਤਾਂ ਨਾਲੋਂ ਇੱਕ ਕਿਤਾਬ ਚੰਗੀ ਦੋਸਤ ਹੋ ਸਕਦੀ ਆ ਕਿਉਂਕਿ ਉਸ ਕਿਤਾਬ ਚੋਂ ਤੁਹਾਨੂੰ ਬਹੁਤ ਕੁਝ ਮਿਲ ਜਾਂਦਾ ਜੋ ਜ਼ਿੰਦਗੀ 'ਚ ਕਿਸੇ ਨਾ ਕਿਸੇ ਕੰਮ ਜ਼ਰੂਰ ਆਉਂਦਾ। ਸੋ ਸੋਨੀ ਠੱਲੇਵਾਲਾ ਸੋਨੀ ਠੱਲੇਵਾਲਾ ਭਾਈ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਵੈਸਟ ਵਿਸ਼ੇਸ ਉਹਨਾਂ ਦੀ ਪਹਿਲੀ ਕਿਤਾਬ ਲਈ ਹੁਣ ਤੋਂ ਮੈਨੂੰ ਮਿਲੀ। ਕੀ ਨਾ ਕਹੋ ਸੋਨੀ ਠੱਲੇਵਾਲਾ ਸੋਨੀ ਠੱਲੇਵਾਲਾ ਜੀ ਤੋਂ ਲਿਆ ਦੀ ਪੁਸਤਕ ਲਈ ਕੀ ਕਹਣਾ ਚਾਹੀਦਾ? ਬਸ ਵੀਰੇ ਮੈਂ ਇਹੀ ਕਹੂੰਗਾ ਵੀ ਕਿਤਾਬਾਂ ਨਾਲ ਜੁੜੋ ਤੇ ਕੋਸ਼ਿਸ਼ ਕਰੋ ਕਿਤਾਬਾਂ ਨੂੰ ਪੜਨ ਦੀ। ਜੋ ਕਿ ਕਿਤਾਬ ਇੱਕ ਬੰਦਾ ਆਪਣੀ ਜ਼ਿੰਦਗੀ ਤੇ ਅਰਬੇ ਸਾਂਝੇ ਕਰਦਾ ਹੁੰਦਾ ਮੰਨ ਲਓ ਅੱਜ 200 ਜਾਂ 250 ਦੇ ਕਿਤਾਬ ਖਰੀਦਦੇ ਆ ਤਾਂ ਕਿਸੇ ਬੰਦੇ ਦਾ 10-20 ਸਾਲ ਦਾ ਐਕਸਪੀਰੀਅੰਸ ਆਪਣਾ ਸਿਰਫ 2 ਟੇਸ ਮਿਲ ਜਾਂਦਾ ਸੋ ਮੈਂ ਇਹ ਸਮਝਦਾ ਵੀ ਜੇ ਕੋਈ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਦੁਨੀਆ ਦਾ ਕੋਈ ਡਾਕਟਰ ਨੂੰ ਮਾਨਸਿਕ ਰੋਗ ਦਾ ਦੂਰ ਨਹੀਂ ਕਰ ਸਕਦਾ ਸਿਰਫ ਤਾਣਾ ਕਰ ਸਕਦਾ ਸੋ ਇਸ ਕਰਕੇ ਸੋਚ ਕੇ ਰੱਖਿਆ ਕਿ ਹੋਂਦ ਤੋਂ ਮੈਨੂੰ ਮਿਲੀ ਨਾ ਟਾਈਟਲ ਵੀਰੇ ਵਸੇ ਲਲਵੀ ਮੁਹੱਬਤ ਦੀ ਗੱਲ ਸੀਗੀ ਥੌਟ ਆ ਗਿਆ ਇਹ ਟਾਈਟਲ ਲਈ ਅਕਸਰ ਇਸੀ ਨੂੰ ਉੱਪਰੋਂ ਵਿੱਚ ਕ੍ਰੀਏਟ ਕੀਤਾ ਵੈ ਮੇਰੇ ਇਹ ਚ ਹਰ ਰੰਗ ਮਿਲੂਗਾ ਤੁਹਾਨੂੰ ਇਹ ਚ ਮੁਹੱਬਤ ਦੀ ਗੱਲ ਵੀ ਐ ਸਿਆਸਤ ਦੀ ਗੱਲ ਵੀ ਐ ਬੇਰੋਜ਼ਗਾਰੀ ਦੀ ਗੱਲ ਵੀ ਐ ਧੀਆਂ ਦੀ ਗੱਲ ਐ ਫਸਲਾਂ ਦੀ ਆਪਾਂ ਜ਼ਹਿਰ ਪਾ ਰਹੇ ਹਾਂ ਮਤਲਬ ਮੈਂ ਕੋਸ਼ਿਸ਼ ਕੀਤੀ ਐ ਵੀ ਹਰ ਵਿਸ਼ਾ ਕੋਸਤਿਕੇ ਦੇ ਵਿੱਚ ਹੋਇਆ ਜਾਂਦਾ ਠੀਕ ਹੈ ਦੇ ਵਿੱਚ ਕਵਿਤਾ ਗੱਜਲ ਆ ਜਾਂ ਕੀ ਵੀ ਮਿਕਸ ਸਾਰਾ ਕੁਝ ਕਵਤਬੀ ਹੈ ਗੱਜਲ ਵੀ ਹੈ ਖੁੱਲ੍ਹੇ ਕਵਤਬੀ ਹੈ ਸ਼ਾਇਰੀ ਵੀ ਹੈ ਅੱਜ ਓਪਨਿੰਗ ਵਾਸਤੇ ਤਾਬ ਲਈ ਸੱਤੇ ਜਿਹੜੇ ਕਿਹੜੇ ਅਦਾਕਾਰ ਵੀ ਕੁਝ ਪਹੁੰਚੇ ਹੋਏ ਨੇ ਹਾਂਜੀ ਵੀਰੇ ਮੇਰੇ ਦੋਸਤ ਆਏ ਨੇ ਜੀ ਬਨਿੰਦਰ ਬਣੀਪਾਸੀ ਬਾਕਮਲ ਐਕਟਰ ਨੇ ਸੰਪੀਜ ਬੰਦਾ ਸੀ ਐਸਐਸਪੀ ਸਾਹਿਬ ਆਏ ਨੇ ਗੁਰਪ੍ਰੀਤ ਸਟੋਰ ਜੀ ਤੇ ਮੇਥੇ ਜਿੰਨਾ ਇਹ ਪ੍ਰੋਗਰਾਮ ਅੱਜ ਆਰਗੇਨਾਈਜ਼ ਕੀਤਾ ਇਹ ਸਾਰਾ ਕੀਤਾ ਵੀਰੇ ਨੇ ਨਿਰਿੰਦਰ ਚੌਧਰੀ ਨੇ ਉਹ ਮੇਰਾ ਭਰਾ ਬਹੁਤ ਜਿਆਦੇ ਮੈਨੂੰ ਮੁਹੱਬਤ ਕਰਦਾ ਸੋ ਅੱਜ ਦਾ ਸਾਰਾ ਪ੍ਰੋਗਰਾਮ ਉਹਦੇ ਵੱਲੋਂ ਹੈ ਇਸ ਤੋਂ ਪਹਿਲਾਂ ਵੀ ਕੋਈ ਕਮੇਟਾ ਕੀ ਤੁਹਾਡੀ ਬੁੱਕ ਕੋਈ ਨਹੀਂ ਬੁੱਕ ਪਹਿਲੀ ਵੀਰੇ ਮੇਰੇ ਗਾਣੇ ਐਜ਼ ਅ ਰਾਈਟਰ ਹੁਣ ਤੱਕ ਕਾਫੀ ਰਿਕਾਰਡ ਹੋ ਚੁੱਕੇ ਨੇ ਜਿਨ੍ਹਾਂ ਨੂੰ ਕਵਰ ਕਰੇ ਵਾਲੇ ਵੀਰੇ ਨੇ ਗਾਏ ਆ ਸੋਨੂ ਨਿਗਮ ਸਾਹਿਬ ਨੇ ਗਾਇਆ ਜਲੇਰਵਿੰਦੀ ਭਾਜੀ ਨੇ ਗਾਇਆ ਜੋਬੀ ਨਟਿਆਲ ਨੇ ਗਾਇਆ ਜਸਪਿੰਦਰ ਨਰੂਲਾ ਜੀ ਨੇ ਗਾਇਆ ਜੀ ਖਾਨ ਭਾਈ ਨੇ ਗਾਇਆ ਜੇ ਕਵਰ ਭਾਈ ਦਾ ਗਾਣਾ ਵੀਰੇ ਕਿ ਮੇਰਾ ਬਹੁਤ ਜਿਆਦੇ ਬਟਾ ਲੋਕਾਂ ਨੇ ਮੁਹੱਬਤ ਦਿੱਤੀ ਸੀ ਗਾਣਾ ਸੀ ਟਿੱਕ ਟਬਾਪਸੀ ਦੀ ਕਨਫਰਮ ਦੋਸਤਾ ਹੋਏ ਟਿੱਕ ਟਬਾਪਸੀ ਦੀ ਇਹੜਾ ਸੁਨੂ ਨਗੰਪਾਜ਼ੀ ਵਾਲਾ ਗਾਣਾ ਉਹ ਜੋਗੀਆ ਗਾਣਾ ਹੈ। ਪਲੇਰ ਮਹਿੰਦੀ ਵਾਲਾ ਭਾਜੀ ਵਾਲਾ ਗਾਣਾ ਅਰਦਾਸ ਹੈ। ਉਹ ਹਲੇ ਅਪਕਮਿੰਗ Song ਨੇ ਫਿਲਮ ਆ ਰਹੀ ਹੈ ਸਾਰੇ ਗਾਣੇ ਫਿਲਮ ਦੇ ਵਿੱਚ ਨੇ। ਅਗਲਾ ਪ੍ਰੋਜੈਕਟ ਤੁਹਾਡਾ ਅਗਲੇ ਬਈ ਇੱਕ ਹੁਣ ਫਿਲਮ ਕੀਤੀ ਅਸੀਂ ਅ ਰੋਲ ਕੈਮਰਾ ਐਕਸ਼ਨ ਉਹ ਮੇਰੀ ਲਿਖੀ ਹੋਈ ਹੈ ਤੇ ਦੂਸਰੀ ਫਿਲਮ ਕਾਂਡ ਕਿੱਕ ਜਿਹੜਾ ਹੁਣੇ ਜੇ ਕਰ ਹੋਇਆ ਸੀ ਉਹਦੇ ਸਾਰੇ ਗਾਣੇ ਮੈਂ ਲਿਖੇ ਨੇ। ਤੇ ਇੱਕ ਫਿਲਮ ਆ ਰਹੀ ਹੈ ਦਮਾਂ ਦਾ ਮਸਤ ਕਲੰਦਰ ਕੁੱਝ ਦੋ ਗਾਣੇ ਨੇ ਕਿੰਨੇ ਪੰਨਿਆਂ ਦੀ ਕਿਤਾਬ ਹੈ ਇਹ ਵੀਰੇ 128 ਪੰਨਿਆਂ ਦੀ ਕਿਤਾਬ ਹੈ ਕਿੰਨੇ ਮਹੀਨਿਆਂ ਦੇ ਤੋਂ ਹੋਮਵਰਕ ਕੀਤਾ ਉਸ ਦਾ ਬਈ ਇਹ ਤਾਂ ਜੀ 4-5 ਸਾਲ ਦੀ ਮਿਹਨਤ ਹੈ 4-5 ਸਾਲ ਦੀ ਮਿਹਨਤ ਹੈ ਤੇ ਕਿਸੇ ਨੂੰ ਸਿਗਨੇਟ ਦੇਣਾ ਚਾਹੂਗੇ ਇਸ ਕਿਤਾਬ ਦਾ ਜਿੱਦੋਂ ਤੁਹਾਨੂੰ ਸਿੱਖਾਂ ਨੂੰ ਮਿਲਿਆ ਦੇਖ ਸਾਨੂੰ ਇਹ ਇਹ ਕਿਤਾਬ ਹੈ ਵੀਰੇ ਮੇਰੀ ਮਾਂ ਭਿੰਦਰ ਕੌਰ ਤੇ ਮੇਰੀਆਂ ਬੇਟੀਆਂ ਤੇ ਮੇਰੀ ਵਾਈਫ ਨੂੰ ਸਮਰਪਿਤ ਹੈ ਜਿਨ੍ਹਾਂ ਦਾ ਮੈਨੂੰ ਹਰ ਅੱਖੋਂ ਸਪੋਰਟ ਰਹੀ ਔਰ ਤੁਸੀਂ ਇਹ ਕਿਤਾਬ ਲਿਖੀ ਹੈ ਕੀ ਸੋਚ ਕੇ ਲਈਏ ਕਿਸ ਵੀ ਯਾਰਜ ਲਈਏ ਹੁਣ ਤੂੰ ਮੈਨੂੰ ਮਿਲੀ ਨਾ ਇਹ ਯਾਦ ਕਿਸੇ ਦੀ ਥੌਟੀ ਹੈ ਬਸ ਕਿ ਕੋਈ ਜ਼ਾਦ ਜ਼ਾਸਤੀ ਫਿਰ ਮੇਰਾ ਬੰਗਾ ਕਿੱਥੋਂ ਘੋਰ ਕੇ ਮੈਂ ਕਿਥੋਂ ਮੇਰਾ ਯਾਰ ਇਹ ਰੇ ਗਾਰਡ ਦੇ ਸਟੂਡੀਓ ਵੀ ਰੇ ਕੁਦਰਤੀ ਹੈ ਮੈਂ ਤੁਮੇ ਮੈਂ ਕਿਹਾ ਮੇਰਾ ਲੇਖਣੀ ਦੇ ਵਿੱਚ ਵੀ ਗੁਰੂ ਨਹੀਂ ਹੈਗਾ ਬਾਈ ਕੁਝ ਆਪਣੇ ਫੇਵਰਟ ਚਾਰ ਲਾਈਨਾਂ ਸੁਣਾ ਦਿਓ ਜਿਹੜੀਆਂ ਵੀ ਨੇ ਮੇਰੀ ਕਿਤਾਬ ਦਾ ਜਿਹੜੀ ਮੁੱਖ ਕਵਿਤਾ ਹੈ ਨਾ ਜਿਹਦੇ ਟਾਈਟਲ ਮੈਂ ਇਹ ਲੈ ਦਿੰਦਾ ਕਹਿੰਦਾ ਹੁਣ ਤੂੰ ਮੈਨੂੰ ਮਿਲੀ ਨਾ ਤੇਰੇ ਤੋਂ ਬੜਾ ਕੁਝ ਮਿਲ ਗਿਆ ਹੁਣ ਤੂੰ ਮੈਨੂੰ ਮਿਲੀ ਨਾ ਤੇਰੇ ਤੋਂ ਬੜਾ ਕੁਝ ਮਿਲ ਗਿਆ ਸ਼ੁਕਰ ਹੈ ਜਾਨ ਬਚ ਗਈ ਕੱਲਾ ਦਿਲ ਗਿਆ ਲਪਕ ਪੀੜਾ ਬੁੱਕ ਪਰਿਆਦਾ ਕੁਝ ਕੁ ਖਾਸ ਨਿਸ਼ਾਨੀਆਂ ਨੇ ਬਹਿ ਕੇ ਜਦ ਮੈਂ ਵਰਕੇ ਫੁੱਲੇ ਲੱਭੀਆਂ ਕੁਝ ਮਨਮੰਦੀਆਂ ਨੇ ਜਿੰਨੇ ਪਹਿਲੀ ਨਜ਼ਰੇ ਲੁੱਟਿਆ ਸੀ ਨਾ ਖਿਆਲਾਂ ਚ ਉਹ ਤਿਲ ਗਿਆ ਹੁਣ ਤਮਨ ਮਿਲੀ ਨਾ ਤੇ ਤ ਬੜਾ ਕੁੱਝ ਮਿਲ ਗਿਆ ਲੋਕਨਪਨ ਕਰਦੀ ਕਿ ਤਾਂ ਹੁਣ ਲੋਕਾਂ ਨੂੰ ਕੀ ਮੈਸੇਜ ਹੈ ਮੈਂ ਬਸ ਇਹੀ ਐਬਰੀਮ ਕਿਤਾਬਾਂ ਪੜ੍ਹੋ ਯਾਰ ਕਿਤਾਬਾਂ ਨਾਲ ਜੁੜੋ ਤੁਹਾਡੀ ਜ਼ਿੰਦਗੀ ਚੇਂਜ ਆਊਗਾ ਇਹ ਮੇਰਾ ਅਤਿਬ ਹੈ ਮੈਂ ਮੈਂ ਮਲੀ ਸੁਣਿਸਣਾਈ ਗੱਲ ਨਹੀਂ ਕਰਦਾ ਤੁਹਾਨੂੰ ਪ੍ਰੈਕਟੀਕਲ ਗੱਲ ਕਰਨਾ ਮੈਂ ਜ਼ਿੰਦਗੀ ਚੇਂਜ ਲੈ ਕੇ ਆਉਣਾ ਹੈ ਤੁਸੀਂ ਆਪਦੇ ਹੁਣ ਵੱਡਾ ਕਰਨਾ ਤੱਕ ਤਾਂ ਬਣਾ ਛੱਡੋ ਉਹ ਵਾਲੀ ਕਿਸਮ ਰੱਖ ਦੋ ਲਿਖਣਾ ਬਈ ਹੁਣ ਅਦਾਕਾਰੀ ਵੀ ਦਾ ਸ਼ੌਂਕ ਹੈ ਸੀ ਕਾਫੀ ਫਿਲਮਾਂ ਸ ਐਜ਼ ਐਕਟਰ ਵੀ ਕੀਤੀਆਂ ਨੇ अगर भी आ रही हैं सो तुम्हें देखिए कि सारे ने बहुत किताब बारे बहुत चंगी गल्त काफ़ी मेहनत है इस किताब लिखने काफ़ी सालों की मेहनत की गई है उस काफ़ी सिंगर वास्तव और काफ़ी एक्टर वास्ते भी भाई दस किस प्रकार ने अस लिखिया और खास तौर पर भाई जी ने भी अपनी अपकमिंग मूवीज़ बारे दसिया कि मूवीज़ उन्होंने अपकमिंग डेज़ से आने वाली ने आस करते तुम्हारू प्रोग्राम बहुत ही बढ़िया लगे होना और उसने शहर की स्पाई रखो मेरे माता पिता ध्यान रखो मेरे छोटे भैन भाथा पढ़ते लिखते रहन क्योंकि पढ़े गए हैं सो आगे पढ़े गण अपने दोस्तों हरदान जो इजाजत जुड़े रहो प्रो प्लस चैनल के